ਉਹ ਸਾਫ ਕੀਆ ਦੋ ਵਾਰ ਪਹਿਲੇ ਸਾਡੇ ਸਾਫ ਕੀਆ, ਦੂਜੇ ਰੰਗ ਚੜ੍ਹਾ, ਕਿਲ੍ਹਾ ਤੋੜਨਾ ਲਾਹੌਰ ਦਾ। ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤਾ ਫਰਮਾ। ਬਾਕੀ ਨਗਦਾ ਜੋਗ ਜੇ ਸਰਮਲੇਸ਼ ਦੇ ਝਾੜ। ਓਏ ਆਇਆ ਮਲੇਛਾ ਗੋਲਾ, ਨਾ ਛੱਡੂ ਕੰਧ, ਨਾ ਛੱਡੂ ਕੌਲਾ। ਓਏ ਅੱਖਾਂ ਨੂੰ ਕਰ ਦੂ ਅੰਨ੍ਹਾ, ਕੰਨਾਂ ਨੂੰ ਕਰ ਦੂ ਬੋਲਾ। ਓ ਪੱਟੀ ਤੇਰੀ ਮਲੇਛ, ਖਾਨਾ ਤੇਰਾ ਖਰਾਬ, ਸਿੰਘ ਚੜ੍ਹਨਗੇ ਸ਼ਿਕਾਰ। ਓ ਬਾਰਾਂ ਕੋਹ ਦੀ ਜਾੜ, ਚੌਵੀ ਕੋਹ ਦਾ ਪੜਾਅ, ਤੇਰਾ ਲੈਨੇ ਆ ਸੋਝਾ, ਤੇਰਾ ਭੰਨਾਂਗੇ ਸੱਜਾ ਤੇ ਖੱਬਾ ਮੋਢਾ। ਕੁੱਤਾ ਵੱਢੇ ਤੇਰੀ ਲੱਤ ਨੂੰ, ਉਹ ਬਾਜ ਪਵੇ ਤੇਰੀ ਅੱਖ ਨੂੰ, ਵੱਢਾਂਗੇ ਗੋਡਾ ਨਾ ਛੱਡਾਂਗੇ ਭੱਜਣ ਜੋਗਾ। ਉਹ ਗੁਰੂ ਘਰ ਦਿਆਂ ਨਿੰਦਕਾ, ਝੂਠਿਆ ਪਾਪੀਆ ਲੋਕਾ, ਜੜ ਪੁੱਟੀ ਚੁਗਲਾ ਮੁਗਲਾ ਪਾਪੀਆਂ ਦੀ, ਜੜ ਪੁੱਟੀ ਚੰਦੂ ਪਾਪੀ ਦੀ, ਜਿਹਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਲੋਅ ਤੇ ਬਿਠਾਇਆ ਸੀ। ਜੜ ਪੁੱਟੀ ਗੰਗੂ ਪਾਪੀ ਦੀ, ਜਿਹਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ। ਜੜ ਪੁੱਟੀ ਪਾਪੀ ਰੰਗੇ ਦੀ, ਜਿਹਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਕਟਾਇਆ ਸੀ। ਜੜ ਪੁੱਟੀ ਬਾਈ ਧਾਰ ਦੇ ਸੂਬਿਆਂ ਦੀ, ਝੂਠਿਆਂ ਦੀ, ਜਿਨ੍ਹਾਂ ਗੁਰੂ ਗੋਬਿੰਦ ਸਿੰਘ ਨਾਲ ਮੱਥਾ ਲਾਇਆ ਸੀ। ਜੜ ਪੁੱਟੀ ਕਾਬਲੀ ਕੁੱਤੇ ਅਬਦਾਲੇ ਦੀ, ਜਿਹਨੇ ਹਰਿਮੰਦਰ ਸਾਹਿਬ ਤੇ ਤੋਪਾਂ ਨਾਲ ਹੱਲਾ ਕਰਾਇਆ ਸੀ। ਜੜ ਪੁੱਟੀ ਮੱਸੇ ਰੰਗੜ ਦੀ, ਜਿਹਨੇ ਦਰਬਾਰ 'ਚ ਮੰਜਾ ਡਾਹਿਆ ਸੀ। ਜੜ ਪੁੱਟੀ ਬਚਨੇ ਨਰਕ ਧਾਰੀ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਹੋ ਕੇ ਬੈਠਣਾ ਚਾਹਿਆ ਸੀ। ਜੜ ਪੁੱਟੀ ਰੰਡੀ ਇੰਦਰਾ ਕੁੱਤੀ ਦੀ, ਜਿਹਨੇ ਅਕਾਲ ਤਖਤ ਨੂੰ ਢਾਉਣ ਦਾ ਹੁਕਮ ਸੁਣਾਇਆ ਸੀ। ਜੜ ਪੁੱਟੀ ਵੈਜੇ ਦੀ, ਜਿਹਨੇ ਅਕਾਲ ਤਖਤ ਤੇ ਤੋਪਾਂ ਨਾਲ ਹੱਲਾ ਕਰਾਇਆ ਸੀ। ਜੜ ਪੁੱਟੀ ਉਹਨਾਂ ਅਫਸਰਾਂ ਦੀ, ਜਿਨ੍ਹਾਂ ਭਾਖੜੇ ਦਾ ਫੱਟਾ ਚੁਕਾਇਆ ਸੀ। ਹੁਣ ਜੜ ਪੁੱਟਾਂਗੇ ਭੁਲਾਰਾਂ ਵਾਲੇ ਪਿਆਰੇ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਜਲਾਉਣਾ ਚਾਹਿਆ ਸੀ। ਜੜ ਪੁੱਟਾਂਗੇ ਝੂਠੇ ਸੌਦੇ ਵਾਲੇ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਬਣਨਾ ਚਾਹਿਆ ਸੀ। ਜੜ ਪੁੱਟਾਂਗੇ ਸੋਹੇ ਕਮੈਣ ਵਾਲਿਆਂ ਦੀ, ਜਿਨ੍ਹਾਂ ਕਾਲੇ ਮੂੰਹ ਕਰਕੇ, ਨੀਲੇ ਪੈਰ ਕਰਕੇ, ਕਾਲੇ ਚੋਲੇ ਪਾ ਕੇ ਦਸਮ ਗ੍ਰੰਥ ਦਾ ਸੋਗ ਮਨਾਇਆ ਸੀ। ਦੁੜੂ ਦੁੜੂ ਤੇਰੀ ਮੱਤ ਨੂੰ, ਸ੍ਰੀ ਸਾਹਿਬ ਤੇਰੇ ਨੱਕ ਨੂੰ, ਠੂਠਾ ਤੇਰੇ ਹੱਥ ਨੂੰ, ਮੰਗਦਾ ਫਿਰੇ ਜਗਤ ਨੂੰ। ਉਹ ਕੀ ਲੈਣਾ ਈ ਖਾਲਸੇ ਨਾਲ ਅੜ ਕੇ, ਦਿਨ ਕੱਢ ਲਾ ਤੂੜੀ ਵਾਲੇ ਅੰਦਰ ਵੜ ਕੇ। ਛਿਆਨਵੇਂ ਕਰੋੜ ਖਾਲਸਾ ਆਊਗਾ ਚੜ੍ਹ ਕੇ, ਲੰਡੇ ਬੁੱਚੇ ਨੂੰ ਲੈ ਜੂ ਫੜ ਕੇ, ਜਿਹੜਾ ਆਊਗਾ ਚੜ੍ਹ ਕੇ, ਉਹ ਜਾਊਗਾ ਝੜ ਕੇ। ਖਾਲਸੇ ਨਾਲ ਅੜੇਗਾ, ਤਰਲੇ ਲੈ ਲੈ ਮਰੇਗਾ, ਸ਼ਰਨ ਪਰੇਗਾ ਤਰੇਗਾ। ਗੱਜ ਕੇ ਜੈਕਾਰਾ ਗਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਕੋ ਭਾਵੇ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸਿੱਧਾ ਸਿੰਘਾਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।